ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਬੜੀ ਦੇਰੀ ਆਪਾਂ ਨਾ ਕਰਦੇ ਹੋਏ ਆ ਭਰੀਆਂ ਪਈਆਂ ਸਰਿੰਜਾਂ ਸਰੁੰਜਾਂ, ਉਧਰ ਪਈ ਆ ਛਤਰੀ ਤੇ ਇਧਰ ਪਈ ਚਿਲਡ ਵਾਟਰ। ਉਹਲੇ ਮਰ ਗਏ ਕਬੂਤਰਾਂ ਨੂੰ, ਪਹਿਲਾਂ ਸੁੱਕਿਆਂ ਨੂੰ ਠੋਕ ਦਗੇ, ਪਹਿਲਾਂ ਇੱਧਰੋਂ ਮਾਰਦੇ ਆ। ਆਹ ਲਓ ਬਾਈ, ਤਿੰਨ ਸੁੱਕੇ ਜਾਨਵਰ ਫੜ ਲਏ ਆ ਤੇ ਅੱਜ ਦੋ ਕਬੂਤਰੀਆਂ ਨਵੀਆਂ ਨੂੰ ਨਾ ਪਾਣੀ ਲਾਉਣੇ, ਤੁਹਾਨੂੰ ਦੱਸਦਾ ਮੈਂ ਕਿਹੜੀਆਂ। ਆਹ ਲਓ, ਇਹਨਾਂ ਨੂੰ ਡੱਗੇ ਦੇਖੋ ਫਿਰ ਇੱਧਰ ਕਿੰਨੇ ਗਾਡਰ ਲੱਗਦਾ ਮਾਹੌਲ। ਠੀਕ ਹੈ ਜੀ, ਹੋਰ ਛੱਡ ਗਿਆ। ਲਓ ਬਾਈ, ਆਹ ਦੇਖ ਲਓ ਦੋਨੇ ਕਬੂਤਰੀਆਂ, ਇਹਨਾਂ ਨੂੰ ਦੋਨਾਂ ਨੂੰ ਲਾਇਆ ਅੱਜ ਪਹਿਲੇ ਦਿਨ ਪਾਣੀ। ਇੱਕ ਤਾਂ ਸਾਤੇ ਵਾਲੀ ਆਪਣੀ, ਇੱਕ ਚੀਨੀ। ਚਲੋ ਜੀ, ਸਤਨਾਮ ਵਾਹਿਗੁਰੂ। ਇਹ ਆਹ ਲਓ ਬਾਈ, ਦੇਖਦੇ ਆ ਕਿੰਨਾ ਕੁ ਟਾਈਮ ਕਰਦੀਆਂ ਇਹ ਦੋਨੇ ਜਣੀਆਂ। ਹੁਣ ਫੜਦੇ ਆ ਇੱਧਰੋਂ, ਕਿਹੜੀ ਸੀ ਇਹ, ਬਾਕੀ ਉੱਚੇ ਚੱਲ ਗਏ। ਭਾਜਾ ਭਾਜਾ। ਲਓ ਬਾਈ, ਦੋ ਹੋਰ ਫੜ ਲਏ ਕਬੂਤਰ ਆਪਣੇ ਸੁੱਕੇ ਜਿਹੜੇ। ਚਲੋ ਜੀ, ਭਾਜੋ ਭਾਜੋ ਭਾਜੋ। ਇੱਕ ਹੋਰ ਬਾਈ, ਇੱਕ ਕਬੂਤਰ ਨੂੰ ਪਾਣੀ ਲਾਉਣਾ, ਉਹ ਵੀ ਤੁਹਾਨੂੰ ਦਿਖਾਉਣਾ ਕਿਹੜਾ। ਆਹ ਜਾਨਵਰ ਨੂੰ ਲਾਇਆ ਬਾਈ, ਲਾਲ ਗਿੱਚੀ ਵਾਲੇ ਨੂੰ ਆਪਣੇ ਨੂੰ ਪਾਣੀ ਅੱਜ ਪਹਿਲਾਂ। ਆਹ ਦੇਖ ਲਓ ਉਧਰ ਲੈ, ਛੁੱਟਣ ਨੂੰ ਬਾਹਲਾ ਕਾਲਾ ਜਾ ਫਿਰ। ਇਹ ਆ ਲੈ, ਭਾਜਾ ਭਾਜਾ ਭਾਜਾ। ਨਾਲ ਨਾਲ ਉਵੇਂ ਕੈਮਰਾ ਘੁਮਾਉਣਾ ਪੈਂਦਾ ਬਾਈ। ਦੇਖੋ ਇਧਰ ਚੜ੍ਹ ਜਾ ਚੜ੍ਹ ਜਾ, ਇਹਨੇ ਐਂ ਚੜ੍ਹ ਜਾਣਾ ਬਸ, ਉੱਚਾ ਹੋ ਜਾਣਾ। ਲੈ ਭੱਜ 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 ਭੱਜ। ਤੇ ਬਾਈ ਜਿਹੜਾ ਆਪਣਾ ਪਰਸੋਂ ਨਾ ਭੱਜਿਆ ਸੀਗਾ ਡੰਡਿਆਂ ਵਾਲਾ ਬੱਚਾ ਯਾਰ, ਉਹ ਹਜੇ ਤੱਕ ਨਹੀਂ ਪੱਠਾ ਆਇਆ ਆਪਣਾ। ਰੱਬ ਜਾਣੇ, ਉਹ ਦਿਨ ਤਾਂ ਯਾਰ ਠੰਡੇ ਹੀ, ਹੁਣ ਗਰਮੀ ਵੀ ਹੈ ਨਹੀਂ, ਚਲੋ ਕਹਿ ਸਕਦੇ ਆਪਾਂ ਗਰਮੀ ਦੇ ਕਰਕੇ ਹੈ ਨਾ ਭੱਜ ਜਾਂਦੇ ਕਬੂਤਰ, ਉਹ ਪਾਣੀ ਨਾ ਲੱਗਦਾ, ਉੱਡ ਉੱਡ ਮੱਚ ਜਾਂਦੇ ਆ ਤੇ ਪਾਸੇ ਪੂਸੇ ਲੈ ਜਾਂਦੇ ਆ। ਤੇ ਯਾਰ ਦਿਨ ਵੀ ਠੰਡੇ, ਹੁਣ ਤਾਂ ਮੈਨੂੰ ਸਮਝ ਨਹੀਂ ਆਉਂਦੀ ਪੱਠਾ ਆਪਣਾ ਕਿੱਧਰ ਚੱਲ ਗਿਆ ਤੇ ਮੁੜਿਆ ਨਹੀਂ ਬਾਈ ਉਹ ਅੱਜ ਤੱਕ। ਅੱਜ ਤੀਜਾ ਦਿਨ ਆ ਉਹਨੂੰ। ਮੈਂ ਛਤਰੀ ਵੀ 2 ਦਿਨ ਲਾਈ ਰੱਖੀ, ਮੈਂ ਰਾਤ ਹੀ ਲਾਈ ਆ ਕਿਉਂਕਿ ਨਾ ਉਹ ਹਨੇਰੀ ਦਾ ਮੌਸਮ ਜਿਹਾ ਸੀਗਾ, ਤਾਂ ਕਰਕੇ ਮੈਂ ਕਿਹਾ ਨੁਕਸਾਨ ਨਾ ਹੋ ਜੇ ਕੋਈ। ਤੇ ਇੱਕ ਆਪਣਾ ਹੁਣ ਹੈਲੀਕਾਪਟਰ ਫੜਦੇ ਆ, ਉਹਦੇ ਪੈਰਾਂ 'ਤੇ ਠੰਡਾ ਪਾਣੀ ਪਾਈਏ। ਐ ਨਾ ਹਰ ਰੋਜ਼ ਠੰਡਾ ਪਾਣੀ ਪਾਉਣ ਨਾਲ ਕਹਿੰਦੇ ਲੱਤ ਲੁੱਤ ਚੱਲ ਪੈਂਦੀ ਆ। ਆਹ ਦੇਖ ਲਓ, ਆਹ ਦੇ ਬਈ, ਆਹ ਦੇ, ਆਹ ਦੇ। ਪਹਿਲਾਂ ਇਹ ਹਿਲਾਉਂਦਾ ਹੁੰਦਾ, ਇੱਧਰ ਦੇਖਿਓ, ਲੈ ਹੁਣ ਨਹੀਂ ਹਿਲਦੀ ਹੁਣ ਲੈ ਲੱਤ। ਬੱਚਾ ਯਾਰ ਆਪਣਾ ਬਹੁਤ ਸੋਹਣਾ ਗਾਡਰ ਸੀਗਾ ਇੰਨਾ, ਤੇ ਕੰਮ ਖਰਾਬ ਹੋ ਗਿਆ। ਕੈਮਰਾ ਬਾਈ ਇੱਥੇ ਰੱਖ ਦਿੰਨੇ ਆ ਤੇ ਤੁਹਾਡੇ ਸਾਹਮਣੇ ਕਰਕੇ ਦਿਖਾਉਣਾ ਪ੍ਰੋਜੈਕਟ। ਲਓ ਬਾਈ, ਠੰਡਾ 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 ਪਾਣੀ, ਗੋਗਾ ਰਾਣੀ। ਆ ਲੈ ਸਾਰੀ ਲੱਤ ਤੇ ਨਾ ਐਂ ਕਰਕੇ ਧਿਆਨ ਨਾਲ ਐਂ ਸਾਰੀ ਲੱਤ ਤੇ ਠੰਡਾ ਠੰਡਾ ਪਾਣੀ ਪਾ ਦਈਏ ਆਪਾਂ ਬਾਈ। ਵਾਹਿਗੁਰੂ ਦੀ ਕਿਰਪਾ ਨਾਲ ਚੱਲਣ ਲੱਗ ਜੇ ਨਾ, ਨਜ਼ਾਰਾ ਆ ਜਾਊਗਾ। ਜਾਨਵਰ ਬਹੁਤ ਉੜਦਾ ਸੀ ਪੱਠਾ ਆਪਣਾ ਯਾਰ। ਆਦੇ ਆਦੇ ਹਿਲਾਉਂਦਾ ਲੱਤ, ਹੁਣ ਅੱਗੇ ਨਹੀਂ ਹਿਲਾਉਂਦਾ ਹੁੰਦਾ ਜਮਾਂ ਹੀ ਨਹੀਂ।
ਚੱਲ ਵੀ ਸ਼ੇਰਾ, ਉਹ ਬਹਿ ਗਿਆ। ਨਾ ਵੀ ਨਾ ਮਾਰ ਹੋਣਾ ਉਹਦੇ ਯਾਰ, ਇੱਕ ਤਾਂ ਵਿਚਾਰਾ ਊਂ ਉਹ ਪਹਿਲਾਂ ਹੀ ਆ ਬਣ ਗਈ ਗੱਲ, ਬਣ ਗਈ ਲੱਗਦਾ। ਉਹਦੇ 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 ਥੋੜਾ ਭਾਰ ਆਉਂਦਾ ਹੋਵੇ ਬਈ। ਹੋਵੇ ਲਾਈ ਉਹਨੇ ਲੱਤ, ਲਾਈ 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 ਲਾਈ। ਵਾਹਿਗੁਰੂ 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 ਬਾਬਾ, ਚੱਲ ਪਾ ਚੱਲ ਪਾ ਚੱਲ ਪਾ ਚੱਲ ਪਾ। ਆ ਦੇ ਉਹਦੇ ਭਾਰ ਨਹੀਂ ਆਉਂਦਾ, ਲਾਈ ਉਹਨੇ ਲੱਤ ਬਾਈ ਹੈਲੀਕਾਪਟਰ ਨੇ। ਕੋਈ ਨਾ ਤੈਨੂੰ ਠੀਕ ਕਰਕੇ ਛੱਡਾਂਗੇ, ਨੱਤ ਪਾਇਆ ਕਰੂੰ ਮੈਂ ਪਾਣੀ, ਬੇਫਿਕਰ ਆ ਉਹਦੇ, ਕੋਈ ਚੱਕਰ ਨਹੀਂ। ਬਾਕੀ ਬਾਈ ਤੁਸੀਂ ਵੀ ਅਰਦਾਸ ਕਰਿਓ। ਤੇ ਸੱਚ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਉੱਥੇ ਮਹਿਲ ਬਾਜੀ ਹੈ ਨਾ ਮੇਰਾ ਬਾਈ। ਬਾਈ ਯਾਰ ਜੇ ਤੂੰ ਗੱਲ ਕਰਨੀ ਹੁੰਦੀ ਨਾ ਮੇਰੇ ਨਾਲ ਬਾਜੀ ਬੂਜੀ ਬਾਰੇ, ਕੋਈ ਨਹੀਂ ਇੰਸਟਾਗ੍ਰਾਮ ਤੇ ਗੱਲ ਕਰ ਲਿਆ ਕਰ। ਆਪਣੀ ਆਈਡੀ ਦਾ ਨਾਂ ਹੈਗਾ Prabh Dhaliwal ਗਰੁੱਪ, ਠੀਕ ਹੈ ਜੀ, ਤੇ ਉੱਧਰ ਗੱਲ ਕਰ ਲਿਆ ਕਰ। ਬਾਜੀ ਮਹਿਲ ਆ ਯਾਰ, ਗੱਲ ਆਏ ਆਪਣੀ ਹੈਗੀ ਆ ਕੱਲ੍ਹ ਨੂੰ ਵੀ ਬਾਜੀ, ਕੱਲ੍ਹ ਨੂੰ ਬਾਜੀ ਹੈਗੀ ਆ ਕੋਠੇ ਮੱਟੂਆਂ ਦੇ ਸਮਾਲਸਰ ਬਾਈ, ਠੀਕ ਹੈ ਜੀ। ਕੱਲ੍ਹ ਨੂੰ ਹੈਗੀ 11 ਤਰੀਕ, ਤੇ ਉੱਥੇ ਬਾਜੀ ਤੇ ਚੱਲਾਂਗੇ। ਕੱਲ੍ਹ ਜਿਹੜਾ ਮੈਂ ਇੱਕ ਸ਼ਾਟ ਪਾਇਆ ਸੀਗਾ ਉਹ ਪੱਠਾ ਆਪਾਂ ਛੱਡਾਂਗੇ, ਵੱਡਾ ਕਬੂਤਰ ਸੱਚ ਸ਼ਾਖਾ, ਠੀਕ ਹੈ ਜੀ। ਤੇ ਬਾਕੀ ਉੱਥੇ ਹੀ ਤੁਹਾਨੂੰ ਪਤਾ ਲੱਗੂਗਾ ਹੋਰ ਕਿਹੜਾ ਛੱਡਦੇ। ਆਪਣੇ ਦੋ ਐਂਟਰੀਆਂ ਉੱਥੇ, ਇੱਕ ਨਾਲ ਹੋਰ ਸਰਪ੍ਰਾਈਜ਼ ਆ, ਤੇ ਹੋਰ ਕਿਹੜਾ ਕਬੂਤਰ ਛੱਡਦੇ ਉਹ ਤੁਹਾਨੂੰ ਉੱਥੇ ਹੀ ਜਾ ਕੇ ਪਤਾ ਲੱਗੂਗਾ। ਬਾਜੀ ਹੈਗੀ ਆ ਬਾਈ ਕੱਲ੍ਹ ਨੂੰ 11 ਤਰੀਕ ਦੀ, 11 ਮਈ ਦੀ। ਦੋ ਕਬੂਤਰ ਆਪਣੇ ਐਂਟਰ ਆ ਉੱਥੇ, ਐਂਟਰੀਆਂ ਪਹਿਲਾਂ ਹੀ ਹੋਈਆਂ ਹੋਈਆਂ, ਤੇ ਉੱਥੇ ਮਿਲਦੇ ਆ ਕੱਲ੍ਹ ਨੂੰ, ਚੱਲਾਂਗੇ ਨਾਲ ਹੀ। ਬਾਅਦ 'ਚ ਵਾਲਾ ਕੰਮ ਹੈ ਨਹੀਂ ਗਾ, ਕਿਉਂਕਿ ਯਾਰ ਮੈਂ ਨੁੰਨਾ ਤੇ ਜਗਰੂਪ ਬਾਈ, ਠੀਕ ਹੈ ਜੀ, ਦੋ ਛੱਡਾਂਗੇ ਉੱਥੇ ਕੱਲ੍ਹ। ਤੇ ਭਾਪੇ ਨੇ ਜਿਹੜੀ ਬਾਈ ਕੱਲ੍ਹ ਬਾਜੀ ਛੱਡੀ ਸੀਗੀ 9 ਤਰੀਕ ਨੂੰ, 9 ਮਈ ਨੂੰ, ਤੇ ਉਹ ਪਾਪਾ ਕਹਿੰਦਾ ਆਪਣਾ ਕਬੂਤਰ ਹਿੱਲ ਗਿਆ ਸੀਗਾ ਉੱਥੋਂ, ਤੇ ਉੱਥੇ ਬਾਈ 95 ਕਬੂਤਰ ਖਾਣੀ ਉੱਡੇ ਸੀਗੇ, ਤੇ 95 ਚੋਂ 60 ਕੇ ਬਾਟਾਂ 'ਚ ਸਾਂਝੀ ਹੋ ਗਈ, 60 ਬਾਟਾਂ 'ਚ ਸਾਂਝੀ ਹੋ ਗਈ ਬਾਈ। ਟਾਈਮ 7 ਦਾ 60 ਬਾਟਾ ਕਬੂਤਰਾਂ ਨੇ ਕੀਤਾ, ਐਂ ਹੋਈ ਉੱਥੇ ਕੱਲ੍ਹ। ਬਾਕੀ ਭਾਪੇ ਨੇ ਵੀ ਛੱਡਿਆ ਜਾਵੇ, ਲਾਈ ਨੇ ਛਤਰੀ ਬਾਈ। ਯਾਰ ਆਪਣੇ ਦਿਮਾਗੋਂ ਹੀ ਨਿਕਲੇ ਸੀ, ਆਪਣਾ ਕਾਲਸਰਾ ਕਬੂਤਰ ਖੁੱਡੇ 'ਚ ਹੀ ਬੈਠਾ ਰਹਿ ਗਿਆ ਸੀਗਾ ਯਾਰ, ਯਾਦ ਹੀ ਭੁੱਲ ਗਿਆ ਸੀਗਾ ਇਹਨੂੰ ਵੀ ਉਡਾ ਕੇ। ਇਹ ਵੀ ਕਿਤੇ ਹੁਣ ਲਾਜ਼ਮੀ ਬਾਜੀ ਤੇ ਛੱਡਾਂਗੇ। ਇੱਕ ਜਿਹੜੀ ਮੈਂ ਬਾਜੀ ਦੀ ਗੱਲ ਹੋਰ ਕਰਨੀ, ਇੱਕ ਮਿੰਟ ਰੁਕ, ਇਹਨੂੰ ਓਲਾ ਮਾਰ ਦਈਏ। ਵਾਹਿਗੁਰੂ, ਭਾਜਾ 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 ਭਾਜਾ, ਨਾਲ ਹੀ ਚੜ ਜਾਂਦਾ ਬਈ ਇਹ ਓਲੇ ਤੇ ਹੋ ਜਾਂਦਾ। ਤੇ ਬਾਜੀ ਦੀ ਗੱਲ ਬਾਈ ਐਂ ਕਰਨੀ ਸੀ, ਜਿਹੜੀ ਆਪਣੀ ਸੀਗੀ 4 ਤਰੀਕ ਦੀ ਬਾਜੀ, 4 ਮਈ ਦੀ, ਠੀਕ ਆ, ਉਹ ਹੋ ਗਈ ਸੀ ਬਾਈ ਮੌਸਮ ਕਰਕੇ ਡਿਲੇ, ਅੱਗੇ ਚਲੀ ਗਈ ਸੀ ਤਰੀਕ ਉਹਦੀ। ਉਹ ਹੁਣ ਬਾਜੀ ਹੈਗੀ ਆਪਣੀ 20 ਤਰੀਕ ਨੂੰ, 20 ਮਈ ਨੂੰ ਬਾਜੀ ਆ, ਉਹ ਹੈਗੀ ਸਿੱਧਵਾਂ ਬੇਟ ਜਗਰਾਉਂ ਕੋਲੇ। ਤੇ ਬਾਈ ਉੱਥੇ ਹੀ ਛੱਡਾਂਗੇ ਆਪਾਂ ਫਿਰ 20 ਤਰੀਕ ਨੂੰ, ਬਣਾਉਂਦੇ ਆ ਕਿਸੇ ਕਬੂਤਰ ਦੇ ਗੇੜੇ ਗੂੜੇ, ਦੇਖਦੇ ਹਾਂ ਹਿਸਾਬ ਕਿਤਾਬ। ਅੱਜ ਹੋ ਗਈ ਆ 10 ਤਰੀਕ, ਬਣਦੇ 18 17 ਤਰੀਕ ਦੇ ਗੇੜੇ, 18 ਤੇ 19 ਨੂੰ ਸਾਂਭਣਾ, 20 ਦੀ ਬਾਜੀ ਆ। 5-7 ਦਿਨ ਇਹਨਾਂ 'ਚੋਂ ਕਿਸੇ ਹੋਰ ਨੂੰ ਡਾ ਡੂ ਲੈਂਦੇ ਹੈ ਨਾ, ਪਾਣੀ ਪੂਣੀ ਕਰਾ ਲੈਂਦੇ ਆ। ਵੇ ਲਾਇਆ ਨਾ ਪਹਿਲਾਂ ਪਾਣੀ, 2-3 ਪਾਣੀ ਇਹਨਾਂ ਨੂੰ ਉੱਥੇ ਘਰੇ ਲੱਗ ਜਾਣੇ, ਇਹਨਾਂ 'ਚੋਂ ਲੈ ਚੱਲਾਂਗੇ ਜਾਂ ਫਿਰ ਕਬੂਤਰੀਆਂ 'ਚੋਂ, ਜਾਂ ਲਾਲ ਗਿੱਚੀ ਵਾਲਾ ਅਤੇ ਜਾਂ ਫਿਰ ਕਾਲਸਰਾ। ਇਹ ਤਿੰਨ ਚਾਰ ਅੱਜ ਪਾਣੀ 'ਤੇ ਆ ਬਾਈ, ਅਤੇ ਤਿੰਨਾਂ ਨੂੰ ਅੱਜ ਨਵੇਂ ਨੂੰ ਲਾਇਆ ਵਾ। ਇੱਕ ਤਾਂ ਉਹ ਹੋ ਗਿਆ ਆਪਣਾ ਲਾਲ ਗਿੱਚੀ ਵਾਲਾ, ਇੱਕ ਸਾਤੇ ਵਾਲੀ, ਇੱਕ ਕਾਲੀ ਚੀਨੀ। ਚੀਨੀ ਉਹਨਾਂ ਨੂੰ ਤਾਂ ਲਾਇਆ ਬਈ, ਇਹਨਾਂ ਦੀਆਂ ਡਾਈਆਂ ਘਰੇ ਬਾਹਲੀਆਂ ਹੋ ਗਈਆਂ ਸੁੱਕੀਆਂ, ਤਾਂ ਕਰਕੇ ਇਹਨਾਂ ਨੂੰ ਦੋਨਾਂ ਨੂੰ ਪਾਣੀ 'ਤੇ ਕਰਤਾ। ਅਤੇ ਕਾਲਸਰਾ ਦਾ ਪਹਿਲਾਂ ਹੀ ਪਾਣੀ 'ਤੇ, ਉਹਦਾ ਬਸ ਲਾਜ਼ਮੀ ਕਿਤੇ ਨਾ ਕਿਤੇ ਨੇੜੇ ਤੇੜੇ ਬਾਜੀ 'ਚ ਛੱਡ ਲੈਣਾ। ਬਾਜੀਆਂ ਆਪਣੀਆਂ ਬਹੁਤ ਆ, ਇੱਕ ਭੋਲੂ ਵਾਲੇ ਆ ਬਾਜੀ, ਇੱਕ ਉੱਧਰ ਹੀ ਜੀਰੇ ਕੋਲੇ ਹੋਰ ਆ ਬਾਜੀ, ਆਪਣੀ ਐਂਟਰੀ ਹੋਈ ਵੀ ਜਾਣੀ ਦੋਨੇ ਪਾਸੇ। ਅਤੇ ਇੱਕ ਹੋਰ ਪਾਪਾ ਕੱਲ੍ਹ ਕਹਿੰਦਾ ਸੀਗਾ ਉੱਧਰ ਹੈਗੀ ਨੱਥੂ ਵਾਲੇ ਗਰਬੀ, ਉਹ ਹੈਗੀ ਇੱਧਰ ਬਾਈ ਕੀ ਨਾਂ ਲੈਂਦੇ ਆ, ਮੁੱਦਕੀ ਕੋਲੇ, ਮੁੱਦਕੀ ਕੋਲੇ ਬਾਘਾ ਪੁਰਾਣੇ ਤੋਂ ਪਰਲੇ ਪਾਸੇ ਉੱਧਰ ਆ ਬਾਜੀ। ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਬਾਈ, ਜੇ ਕਿਸੇ ਨੇ ਗੱਲ ਕਰਨੀ ਹੁੰਦੀ ਹੈ ਨਾ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਜਿਹੜੀ ਗੱਲ ਪੁੱਛਣੀ ਪੁੱਛ ਲਿਆ ਕਰੋ ਬਾਈ। ਕਿਤੇ ਨਾ ਖਿਆਲ 'ਚੋਂ ਦਿਮਾਗ 'ਚੋਂ ਖਿਆਲ ਨਿਕਲ ਜਾਂਦਾ ਕਮੈਂਟ ਦਾ ਜਵਾਬ ਦੇਣ ਦਾ, ਕਮੈਂਟ ਪੜ੍ਹ ਲਈਦਾ ਮੈਂ ਨਾਲ, ਠੀਕ ਹੈ ਜੀ। ਅਤੇ ਜਵਾਬ ਕਈ ਵਾਰ ਲੇਟ ਹੋ ਜਾਂਦਾ। ਜਿਹੜੀ ਗੱਲ ਬਾਕੀ ਪੁੱਛਣੀ ਇੰਸਟਾਗ੍ਰਾਮ 'ਤੇ ਗੱਲ ਕਰ ਲਿਆ ਕਰੋ ਬਾਈ, ID ਹੈਗੀ ਆ Prabh Dhaliwal ਗਰੁੱਪ, ਠੀਕ ਹੈ ਜੀ। ਆਹ ਫਿਰਦੇ kabootar ਆ ਰਹੇ ਸਾਰੇ, ਪਾਪੇ ਨੇ ਪਤਾ ਨਹੀਂ ਅੱਜ ਕਿੰਨੇ ਛੱਡੇ, ਪੁੱਛ ਲੈਂਦੇ ਹੋ। ਫਿਰਦੇ ਕੁਛ ਉੱਧਰ ਦੇਖੋ, ਇਹ ਆਹ ਦੇਖੋ, ਦੇਖੋ ਉਧਰ ਕਿੰਨੇ ਆ। ਲਓ ਵੀ ਬਾਈ, ਹੁਣ ਤੁਹਾਨੂੰ ਦਿਖਾਉਣਾ ਮੈਂ ਬੱਚੇ ਆਪਾਂ ਕਰਤੇ ਅਲੱਗ। ਆਹ ਦੇਖੋ ਇੱਥੇ, ਕਿਉਂਕਿ ਉੱਥੇ ਨਾ ਯਾਰ ਮੱਛਰ ਲੜਦਾ ਸੀ, ਇੱਥੇ ਨਹੀਂ ਇਹਨਾਂ ਦੇ ਲੜਦਾ ਹੁਣ। ਤਿੰਨੇ ਚਾਰ ਇਹਨਾਂ ਨੂੰ ਮੈਂ ਛੋਲੇ ਦੇ ਦਿੰਦਾ ਹੁੰਦਾ, ਇੱਥੇ ਇਹਨਾਂ ਦੀ ਗਰੋਥ ਵਧੀਆ ਹੋਊਗੀ, ਠੀਕ ਹੈ ਜੀ। ਅਤੇ ਆਹ ਰਿਹਾ ਆਪਣਾ ਦੂਜਾ kabootar ਜਿਹੜਾ ਖੰਭ ਖਾਂਦਾ ਹੁੰਦਾ ਸੀਗਾ। ਹਜੇ ਤਾਂ ਸ਼ੁਕਰ ਕਰੋ ਇਹਨਾਂ ਨੇ ਇੱਕ ਬੱਚੇ ਦੇ ਖੰਭ ਖਾਧੇ ਸੀਗੇ। ਇਹ ਵੀ ਇੱਥੇ ਬਦਾਮ ਖਾਂਦਾ ਬਾਈ, ਦੇੜੇ ਬਹੁਤ ਪਾਉਂਦਾ ਬਦਾਮਾਂ ਦੇ, ਜੇ ਬਚ ਜਾਂਦੇ ਨੇ ਇੱਕ ਦੋ ਕਈ ਵਾਰ ਵੱਧ ਭਿਉਂ ਦਿੰਦਾ ਹੁੰਦਾ ਮੈਂ, ਇਹਨੂੰ ਪਾ ਦਿੰਦਾ ਹੁੰਦਾ ਫਿਰ। ਅਤੇ ਹੁਣ ਛੋੜ ਮੁਰਗੇ ਛੱਡ ਦੇ 10 ਮਿੰਟ ਫਿਰਦੇ ਰਹਿਣ ਦੇ। ਆਜੋ ਵੀ ਆਜੋ, ਨਾਲੇ ਆਂਡਾ ਦੇਖਦੇ ਆ ਬਾਈ, ਦਿੱਤਾ ਹੋਊਗਾ ਲਾਜ਼ਮੀ ਆਂਡਾ ਇਹਨਾਂ ਨੇ। ਨਾ ਜਾ ਯਾਰ ਬਾਈ ਯਾਰ, ਇਹਨਾਂ ਨੇ ਤਾਂ ਮੇਰੇ ਬਚਨ ਹੀ ਝੂਠੇ ਕਰਤੇ ਯਾਰ। ਨਹੀਂ ਯਾਰ, ਆਂਡਾ ਦੇ ਦਿਓ ਹੈਂ, ਚਲ ਨਹੀਂ ਤਾਂ ਫਿਰ ਕਣਕ ਖਾਓ। ਪਾ ਦਿਓ ਪਾ ਦਿਓ ਪਾ ਦਿਓ, ਦੇੜੇ ਪਾ ਦਿਓ ਬਈ। ਸਵੇਰੇ ਸਵੇਰੇ ਨਾ 10 ਮਿੰਟ ਇਹਨਾਂ ਨੂੰ ਛੱਡ ਦਈਦਾ ਹੁੰਦਾ ਠੰਡੇ ਠੰਡੇ, ਕਿਉਂਕਿ ਉਦੋਂ ਬਾਅਦ 'ਚ ਕਈ ਵਾਰ ਵੈਸੇ ਦਿਨ ਤਾਂ ਉਹਨੇ ਨਹੀਂ ਗਰਮ ਲੱਗਦੇ, ਧੁੱਪ ਧੱਪਦੇ, ਫਿਰ ਵੀ ਦੁਪਹਿਰੇ ਨਹੀਂ ਮੈਂ ਬਾਹਰ ਕੱਢਦਾ ਇਹਨਾਂ ਨੂੰ, ਸਵੇਰੇ ਸ਼ਾਮ ਹੀ ਛੱਡਦਾ। ਹਾਂ, ਕੋ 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 ਕੋ, ਪਾਣੀ ਲੈ ਕੇ ਦੇਣਾ ਤੁਹਾਨੂੰ। ਆਇਓ ਆਇਓ ਆਇਓ, ਆ ਆ ਆ ਆ ਆ ਆ ਆ ਆ ਆ, ਪਾਣੀ ਪੀ ਲਓ ਤਾਜ਼ਾ ਤਾਜ਼ਾ।
ਇਹ ਆ ਜਾਓ। ਆ ਕੱਲ੍ਹ ਨਾ ਬਾਈ ਘਰਦਿਆਂ ਨੇ ਸਾਗ ਜਿਹਾ ਬਣਾਇਆ ਸੀਗਾ, ਉਹ ਬਚੀ ਵੀ ਪਾਲਕ ਪੂਲਕ ਜੀ ਹੈ ਨਾ, ਸਾਰਾ ਲਿਆ ਕੇ ਮਟੀਰੀਅਲ ਸਿੱਟਤਾ ਤੇ ਫਿਰ ਡੱਕੇ ਡੱਕੇ ਕਰਤੇ ਇਹਨਾਂ ਨੇ, ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਸੀ ਨਾ ਖਾ ਲਈਆਂ। ਅਤੇ ਇਹ ਨਾ ਹੁਣ ਆਹ ਵੇਖੋ ਅੰਦਰ ਇਹਨਾਂ ਨੇ ਖੱਡੇ ਜਿਹੇ ਬਣਾਏ ਆ ਵੀ ਇੱਥੇ ਠੰਡੇ ਜਿਹੇ ਕਰਕੇ ਬਹਿ ਜਾਂਦੇ ਆ, ਕੁਛ ਇੱਧਰ ਵੀ ਕਈ ਵਾਰ ਬਹਿ ਜਾਂਦੇ ਆ ਦਿਨੇ। ਅਤੇ ਮੈਟ ਮੂਟ ਆ ਵੀ ਕੱਲ੍ਹ ਧੋਤੇ ਸੀਗੇ ਮੈਂ, ਦੇਖੋ ਤਿੰਨੇ ਚਾਰੇ ਟੰਗੇ ਪਏ ਨਾ, ਲਿਸ਼ਕਾਏ ਪਏ ਆ। ਇਹ ਹੁਣ ਅੱਜ ਰਾਤ ਨੂੰ ਫਿਰ ਸਾਂਭਾਂਗੇ kabootar ਹੈ ਨਾ, ਅਤੇ ਉਦੋਂ ਬਾਅਦ 'ਚ ਕੱਲ੍ਹ ਨੂੰ ਫਿਰ ਡਾਇਰੈਕਟ ਬਾਜੀ 'ਤੇ ਮਿਲਾਂਗੇ। ਅਤੇ ਇਹ ਵੀਡੀਓ ਦਾ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਸੋ ਵੀਡੀਓ ਕਿੱਦਾਂ ਲੱਗੀ। ਅਤੇ ਮਿੱਤਰੋ ਕੱਲ੍ਹ ਨੂੰ ਤੁਹਾਨੂੰ ਦੱਸੂੰਗਾ ਮੈਂ ਚੀਨੀ ਨੇ ਅਤੇ ਲਾਲ ਗਿੱਚੀ ਵਾਲੇ ਨੇ, ਦੂਜੇ ਨੇ ਸਾਤੇ ਵਾਲੇ ਨੇ ਕਿੰਨਾ ਟਾਈਮ ਕੀਤਾ ਪਹਿਲੇ ਪਾਣੀ 'ਤੇ। ਠੀਕ ਹੈ ਜੀ। ਛਤਰੀ ਹਜੇ ਨਹੀਂ ਮੈਂ ਲਾਈ ਕਿਉਂਕਿ ਇਹ ਨਾ ਫਿਰ ਬੇਈਮਾਨ ਜਿਹੇ ਹੋ ਜਾਂਦੇ ਕਈ ਵਾਰ। ਆਇਆ ਇੰਨੀ ਨੀਵੀਂ ਤੇ ਘਰੇ ਯਾਰ ਆਇਆ ਆਉਣਾ ਚਾਹੀਦਾ kabootar ਮੇਨ ਤਾਂ ਯਾਰ। ਠੀਕ ਹੈ ਮਿੱਤਰੋ, ਬਾਏ। ਇਹਨਾਂ ਨੂੰ 10 ਕੁ ਮਿੰਟਾਂ ਬਾਅਦ ਤਾੜ ਦੂੰਗਾ, ਖਾ ਪੀ ਲੈਣਗੇ।